ਮੋਦੀ ਸਰਕਾਰ ਦੇ 11 ਸਾਲ ਪੂਰੇ ਹੋਣ ਤੇ ਭਾਜਪਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਰਵਿੰਦਰ ਸਿੰਘ ਸੰਗੋਵਾਲ ਦੀ ਅਗਵਾਈ ਵਿੱਚ ਸਾਹਨੇਵਾਲ ਵਿਖੇ ਜ਼ਿਲ੍ਹਾ ਪੱਧਰੀ ਵਰਕਸ਼ਾਪ ਲਾਈ ਗਈ। ਇਸ ਮੌਕੇ ਤੇ ਭਾਜਪਾ ਆਗੂ ਰੇਨੂ ਥਾਪਰ ਵੱਲੋਂ ਜ਼ਿਲ੍ਹਾ ਟੀਮ ਨੂੰ ਮੋਦੀ ਸਰਕਾਰ ਦੁਆਰਾ 11 ਸਾਲ ਦੌਰਾਨ ਕੀਤੇ ਬੇਮਿਸਾਲ ਕੰਮਾਂ ਤੋਂ ਜਾਣੂ ਕਰਵਾਇਆ ਗਿਆ। ਜ਼ਿਲ੍ਹਾ ਪ੍ਰਧਾਨ ਸੰਗੋਵਾਲ ਅਤੇ ਜਨਰਲ ਸੈਕਟਰੀ ਰਸ਼ਪਾਲ ਸਿੰਘ ਨੇ ਕਿਹਾ ਕਿ ਘਰ ਘਰ ਤੱਕ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਪਹੁੰਚਾਉਣ ਲਈ ਪਿੰਡ-ਪਿੰਡ ਜਾ ਕੇ ਸੁਵਿਧਾ ਕੈਂਪ ਲਾਏ ਜਾ ਰਹੇ ਹਨ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
11 ਸਾਲਾਂ ਤੋਂ ਸੰਕਲਪ ਤੋਂ ਸਿੱਧੀ ਤੱਕ ਸਾਡਾ ਮੇਨ ਏਜੰਡਾ ਸੀ। 11 ਸਾਲਾਂ ਤੋਂ ਨਰਿੰਦਰ ਮੋਦੀ ਸਰਕਾਰ ਆ ਰਹੀ ਹੈ। ਉਹਨਾਂ ਨੇ ਜਿਹੜੀਆਂ ਉਪਲਬਧੀਆਂ, ਜਿਹੜੇ ਉਹਨਾਂ ਨੇ ਕੰਮ ਕੀਤੇ, ਜਿਹੜੇ ਉਹਨਾਂ ਨੇ ਗਰੀਬ ਕਲਿਆਣ ਯੋਜਨਾ ਚਲਾਈਆਂ, ਜਿੰਨੀਆਂ ਯੋਜਨਾ ਉਹਨਾਂ ਨੇ ਭਾਰਤ ਵਾਸੀਆਂ ਨੂੰ ਦਿੱਤੀਆਂ, ਉਹਦੇ ਵਾਸਤੇ ਅਸੀਂ ਜਨ ਜਨ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਵਾਸਤੇ ਇਹ ਕਾਰਜਕ੍ਰਮ ਅੱਜ ਕੀਤਾ ਗਿਆ। ਜ਼ਿਲ੍ਹਾ ਕਾਰਜਸ਼ਾਲਾ ਸੀ ਇਹ। ਇਹ ਕਾਰਜਸ਼ਾਲਾ ਦੇ ਵਿੱਚ ਮੰਡਲ ਅਧਿਅਕਸ਼, ਜ਼ਿਲ੍ਹੇ ਦੇ ਆਪਣੇ ਪ੍ਰਧਾਨ ਔਰ ਜ਼ਿਲ੍ਹੇ ਦੀ ਟੀਮ ਸ਼ਾਮਲ ਹੋਏ ਸੀ। ਹੁਣ ਇਹ ਮੰਡਲਾਂ ਤੱਕ ਜਾ ਜਾ ਕੇ ਇਸ ਤਰ੍ਹਾਂ ਦੀਆਂ ਜ਼ਿਲ੍ਹਾ ਕਾਰਜਸ਼ਾਲਾ ਹੋਰ ਵੀ ਕੀਤੀਆਂ ਜਾਣਗੀਆਂ।
ਜਿਹੜੀ ਲੁਧਿਆਣਾ ਦਿਹਾਤੀ
ਅੱਜ ਲੁਧਿਆਣਾ ਦਿਹਾਤੀ ਦੇ ਸਾਹਨੇਵਾਲ ਦਫ਼ਤਰ ਦੇ ਵਿੱਚ ਜੋ ਵਰਕਸ਼ਾਪ ਹੋਈ ਹੈ, ਉਹਦੇ ਵਿੱਚ ਸਾਡੇ ਭੈਣ ਰੇਨੂ ਥਾਪਰ ਜੀ, ਜੋ ਸਟੇਟ ਵਾਈਸ ਪ੍ਰੈਜ਼ੀਡੈਂਟ ਨੇ ਮਹਿਲਾ ਮੋਰਚਾ ਦੇ, ਉਚੇਚੇ ਤੌਰ ਤੇ ਪਹੁੰਚੇ ਸੀ। ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ, ਮੰਡਲਾਂ ਦੇ ਪ੍ਰਧਾਨ ਸਾਰੇ ਇੱਥੇ ਹਾਜ਼ਰ ਸੀ। ਅਸੀਂ ਜੋ 11 ਸਾਲ ਮੋਦੀ ਸਰਕਾਰ ਜੀ ਦੇ, ਪ੍ਰਧਾਨ ਮੰਤਰੀ ਜੀ ਨੇ ਕੇਂਦਰ ਦੇ ਵਿੱਚ ਜੋ ਸਾਡੀ ਸਰਕਾਰ ਆ, ਉਹਨੇ 11 ਸਾਲ ਦੇ ਵਿੱਚ ਜੋ ਦੇਸ਼ ਦੇ ਵਿੱਚ ਕੰਮ ਕੀਤੇ ਨੇ, ਸਟੇਟ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਵਰਕਸ਼ਾਪ ਕੀਤੀ ਹੈ ਵੀ ਅੱਜ ਤੱਕ 11 ਸਾਲਾਂ ਦੇ ਵਿੱਚ ਕੀ ਬਦਲਾਅ ਆਇਆ, ਕਿੰਨਾ ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ, ਜੋ ਗਰੰਟੀ ਦਿੱਤੀ ਸੀ, ਉਹ ਪੂਰੀ ਕੀਤੀ ਆ, ਹਰ ਵਾਅਦਾ ਪੂਰਾ ਕੀਤਾ। ਸਾਡੇ ਪਿੰਡਾਂ ਦੇ ਵਿੱਚ ਹੁਣ ਅੱਜ ਦੁਲੇ ਪਿੰਡ ਦੇ ਵਿੱਚ ਕੈਂਪ ਲੱਗਿਆ ਹੋਇਆ, ਕੱਲ੍ਹ ਥਰੀਕੇ ਪਿੰਡ ਸੀਗਾ। ਜਿੰਨੀਆਂ ਮੋਦੀ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਦੇ ਕੈਂਪ ਲਾਏ ਹੋਏ ਨੇ। ਫ੍ਰੀ ਲੋਕਾਂ ਦੇ ਫਾਰਮ ਭਰੇ ਜਾਂਦੇ ਆ ਆਨਲਾਈਨ। ਆਯੁਸ਼ਮਾਨ ਕਾਰਡ 70 ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਸਾਰਿਆਂ ਨੂੰ ਬਣਾ ਕੇ ਦੇ ਰਹੇ ਆ। ਇੱਕ ਵੀ ਬਜ਼ੁਰਗ ਕਿਸੇ ਪਿੰਡ ਦੇ ਵਿੱਚ ਨਹੀਂ ਰਹੂਗਾ ਜਿਹਦਾ ਕਾਰਡ ਮੈਡੀਕਲ
ਕਾਰਡ ਤੇ ਇਲਾਜ ਕਰਵਾ ਸਕਦੇ ਲੋਕ?
ਬਿਲਕੁਲ, 5 ਲੱਖ ਦਾ। ਇੱਕ ਪੰਜਾਬ ਦੇ ਵਿੱਚ, ਆਪਣੇ ਲੁਧਿਆਣੇ ਦੇ ਵਿੱਚ 25 ਹਸਪੀਟਲ ਨੇ, ਤੁਹਾਨੂੰ ਇੱਕ ਲਿਸਟ ਜਾਰੀ ਕਰ ਦਾਂਗੇ।
ਰਮੇਸ਼ ਕੱਕੜ, ਡਿਸਟ੍ਰਿਕਟ BJP industry cell ਦੇ ਚੇਅਰਮੈਨ ਵੱਲੋਂ ਮੈਂ ਅੱਜ ਜੋ 11 ਸਾਲ ਹੋ ਗਏ ਆ ਬੀਜੇਪੀ ਦੀ ਸਰਕਾਰ ਦੇ ਵਿੱਚ, ਉਹਦੇ ਵਿੱਚ ਅਸੀਂ ਜੋ ਦੇਖਣ ਦੇ ਵਿੱਚ ਆਇਆ, ਜੋ ਕੇਂਦਰ ਦੀ ਸਰਕਾਰ ਹੈ, ਉਹਦੇ ਵੱਲੋਂ ਕੋਈ ਭੇਦਭਾਵ ਨਹੀਂ ਹੈ। ਉਹ ਪੂਰੇ ਜਿਹੜੇ ਵੀ ਜਿੰਨੀਆਂ ਵੀ ਸਟੇਟਾਂ ਨੇ ਸਭ ਕੁਝ ਦੇ ਰਿਹਾ, ਪਰ ਪੰਜਾਬ ਦੀ ਸਰਕਾਰ ਇੱਥੇ ਭੇਦਭਾਵ ਬਣਾ ਰਹੀ ਹੈ। ਜੋ ਕੇਂਦਰ ਵੱਲੋਂ ਆਉਂਦਾ ਹੈ, ਜੋ ਕੇਂਦਰ ਨੇ ਜੋ ਰੋਡ ਬਣਾਏ ਹੈ, ਜੋ ਇੰਡਸਟਰੀ ਦੇ ਲਈ ਫਾਇਦਾ ਹੋਇਆ ਹੈ, ਉਹਦੇ ਵਿੱਚ ਬੰਦੇ ਭਾਰਤ ਟ੍ਰੇਨਾਂ ਚਲਾਈਆਂ ਨੇ, ਉਹਦੇ ਲਈ ਵਪਾਰੀਆਂ ਨੂੰ ਬਹੁਤ ਉਹਦਾ ਫਾਇਦਾ ਹੈ। ਅਸੀਂ ਦਿੱਲੀ ਜਾਣਾ ਹੋਵੇ ਜਾਂ ਹੋਰ ਵੀ ਕਿਸੇ ਸਟੇਟ 'ਚ ਜਾਣਾ ਹੋਵੇ ਤਾਂ ਉਹਦੇ ਲਈ, ਇੰਡਸਟਰੀ ਲਈ, ਵਪਾਰੀਆਂ ਲਈ ਬਹੁਤ ਫਾਇਦਾ ਹੈ। ਹੁਣ ਕੱਲ੍ਹ ਏਅਰਪੋਰਟ ਵੀ ਹਲਵਾਰੇ ਦਾ ਜਲਦੀ ਚਾਲੂ ਹੋਣ ਜਾ ਰਿਹਾ, ਜਿਹਦੇ ਨਾਲ ਕਿ ਵਪਾਰੀਆਂ ਨੂੰ ਹੋਰ ਜ਼ਿਆਦਾ ਬਹੁਤ ਆਰਾਮ ਹੋਏਗਾ ਔਰ ਬਾਹਰ ਦਾ ਵਪਾਰੀ ਵੀ ਸਾਡਾ ਇੰਡਸਟਰੀ ਲਈ ਆਏਗਾ। ਔਰ ਕੱਲ੍ਹ ਤੋਂ ਇੱਕ ਜੰਮੂ ਤੋਂ ਟ੍ਰੇਨ ਚੱਲ ਰਹੀ ਹੈ ਬੰਦੇ ਭਾਰਤ, ਜਿਹੜੇ ਕਿ 10 ਘੰਟੇ ਲੱਗਦੇ ਆ ਕਸ਼ਮੀਰ ਦੇ ਲਈ, ਉਹ 3 ਘੰਟੇ 'ਚ ਜਾਏਗੀ। ਇੱਥੇ ਵੀ ਜਿੰਨੀਆਂ ਟ੍ਰੇਨਾਂ ਹੈਗੀਆਂ ਬੰਦੇ ਭਾਰਤ ਦੇ ਵਿੱਚ, ਜੇ ਕਿਤੇ ਜਾਂਦੇ ਆ, ਦਿੱਲੀ ਤੋਂ ਆਉਣਾ ਜਾਣਾ ਹੋਵੇ ਤਾਂ ਸਾਨੂੰ ਇੰਡਸਟਰੀ ਦੇ ਲਈ, ਵਪਾਰ ਦੇ ਲਈ ਬਹੁਤ ਉਹਦਾ ਫਾਇਦਾ। ਬਸ ਇਹੀ ਹੈ ਕਿ ਕੇਂਦਰ ਵੱਲੋਂ ਬਿਨਾਂ ਭੇਦਭਾਵ ਤੋਂ ਸਾਰੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ ਹਰ ਤਰ੍ਹਾਂ ਦੇ ਗਰੀਬ ਦੇ ਲਈ, ਵਪਾਰੀ ਦੇ ਲਈ। ਪਰ ਜੋ ਲੋਕਲ ਇੱਥੇ ਸਾਡੀ ਪੰਜਾਬ ਦੀ ਸਰਕਾਰ ਹੈ, ਉਹਨਾਂ ਵੱਲੋਂ ਉਹਦੇ ਤੇ ਠੱਪਾ ਆਪਣਾ ਜ਼ਰੂਰ ਲਾ ਰਹੇ ਹੈ, ਭਾਵੇਂ ਕਿਸੇ ਨੂੰ ਅਨਾਜ ਦੇ ਰਹੇ ਹੈ ਜਾਂ ਕੋਈ ਹੋਰ ਆਯੁਸ਼ਮਾਨ ਕਾਰਡ ਬਣ ਰਿਹਾ, ਕੁਛ ਵੀ ਹੋ ਰਿਹਾ, ਉਹਦੇ ਤੇ ਪੰਜਾਬ ਸਰਕਾਰ ਆਪਣਾ ਠੱਪਾ ਲਾਉਂਦੇ, ਪਰ ਗਰੀਬ ਬੰਦੇ ਨੂੰ ਉਹਦੀ ਪਹੁੰਚ ਤੋਂ ਬਾਹਰ ਹੈ। ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਨੂੰ ਔਰ ਵੋਟਰਾਂ ਨੂੰ ਵੀ ਬੇਨਤੀ ਕਰਾਂਗੇ, ਹੁਣ ਜੋ ਇਲੈਕਸ਼ਨ ਵੀ ਆ ਰਹੇ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਆਪਾਂ ਅਗਰ ਡਬਲ ਇੰਜਣ ਸਰਕਾਰ ਬਣਾਉਣੀ ਹੈ ਪੰਜਾਬ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਬੀਜੇਪੀ ਹੈ, ਹਰਿਆਣੇ 'ਚ ਬੀਜੇਪੀ ਹੈ, ਹੁਣ ਪੰਜਾਬ ਦਾ ਰਸਤਾ ਖੁੱਲ੍ਹਾ ਹੈ। ਪੰਜਾਬ ਦੇ ਵਿੱਚ 2027 ਦੇ ਵਿੱਚ ਧੂਮਧਾਮ ਨਾਲ ਸਰਕਾਰ ਬਣੇਗੀ। ਔਰ ਜੋ ਜਿਮਨੀ ਚੋਣ ਦੇ ਵਿੱਚ ਜੀਵਨ ਗੁਪਤਾ ਜੀ ਖੜ੍ਹੇ ਆ, ਉਹਨਾਂ ਨੂੰ ਵੀ ਅਸੀਂ ਆਪਣੇ ਜਿੰਨੇ ਇੰਡਸਟਰੀਅਲਿਸਟ ਵਪਾਰੀ ਹੈਗੇ, ਸਭ ਨੂੰ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੀਜੇਪੀ ਨੂੰ ਵੋਟਾਂ ਪਾ ਕੇ ਆਪਣੇ ਉੱਥੇ ਜੀਵਨ ਜੀ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ ਮੰਗਲੀ, ਸਰਕਲ ਬੂਥ ਖਰੜ ਪ੍ਰੈਜ਼ੀਡੈਂਟ, ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਪੰਜਾਬ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਮੋਦੀ ਸਰਕਾਰ ਤੁਹਾਡੇ ਦੁਆਰ, ਜਿਹਦੇ ਨਾਲ ਜਿਵੇਂ ਉਜਵਲ ਯੋਜਨਾ, ਆਵਾਸ ਯੋਜਨਾ, ਜਿਹੜੀਆਂ ਕਿ ਜਿਵੇਂ ਆਯੁਸ਼ਮਾਨ ਯੋਜਨਾ ਤੇ ਇਸ ਤਰ੍ਹਾਂ ਦੀਆਂ ਅਨੇਕਾਂ ਹੀ ਐਸੀਆਂ ਯੋਜਨਾ ਨੇ, ਜਿਵੇਂ ਸਾਡੇ ਅੱਜ ਪੂਰੇ ਭਾਰਤ ਦੇ ਵਿੱਚ ਇੱਕ ਫ੍ਰੀ ਕਣਕ ਦਿੱਤੀ ਜਾ ਰਹੀ ਹੈ, ਉਹ ਵੀ ਜਿਹੜੀ ਮੋਦੀ ਸਰਕਾਰ ਦੀ ਦੇਣ ਹੈ। ਬਹੁਤ ਐਸੀਆਂ ਸਕੀਮਾਂ ਨੇ ਜਿਹੜੀਆਂ ਕਿ ਅਸੀਂ ਪੰਜਾਬ ਦੇ ਘਰ ਘਰ ਤੱਕ ਲੈ ਕੇ ਜਾ ਰਹੇ ਹਾਂ। ਕੋਈ ਵੀ ਮੋਦੀ ਸਰਕਾਰ ਦਾ, ਮੋਦੀ ਸਾਹਿਬ ਦਾ ਸੁਪਨਾ ਆ ਕਿ ਕੋਈ ਵੀ ਬੰਦਾ ਰਾਤ ਨੂੰ ਭੁੱਖਾ ਨਾ ਸੌਵੇਂ, ਹਰ ਇੱਕ ਨੂੰ ਰੁਜ਼ਗਾਰ ਮਿਲੇ, ਹਰ ਇੱਕ ਦੇ ਘਰ ਦੇ ਵਿੱਚ ਰੋਟੀ ਪੱਕਦੀ ਹੋਵੇ। ਤੇ ਇਸ ਦੇ ਸੰਬੰਧ ਦੇ ਵਿੱਚ ਜਿਹੜੀ ਕਿ ਅੱਜ ਇਹ ਵਰਕਸ਼ਾਪ ਲਾਈ ਗਈ ਹੈ ਤੇ ਇਹ ਜਿਹੜੀਆਂ ਲੋਕਾਂ ਦੇ ਪੈਨਸ਼ਨਾਂ ਦੇ, ਹਰ ਤਰ੍ਹਾਂ ਦੀਆਂ ਸਕੀਮਾਂ ਦੇ ਫਾਰਮ ਭਰਨ ਦੇ ਲਈ ਜਿਹੜੇ ਕਿ ਘਰ ਘਰ, ਪਿੰਡ ਪਿੰਡ ਕੈਂਪ ਲਾਏ ਜਾ ਰਹੇ ਨੇ। ਵਿੱਚ ਪੰਜਾਬ ਦੇ ਲੋਕਾਂ ਨੇ ਇਹ ਸਮਝ ਕੇ ਕਿ ਹੋ ਸਕਦਾ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਲੋਕਾਂ ਦੀ ਸਰਕਾਰ ਹੋਵੇ, ਆਮ ਲੋਕਾਂ ਦੀ ਪਾਰਟੀ ਹੋਵੇ। ਆਮ ਲੋਕਾਂ ਨੇ ਇੱਕ ਇਤਿਹਾਸ ਸਿਰਜਿਆ ਸੀਗਾ। ਅੱਜ ਤੱਕ ਐਸਾ ਕਦੇ ਨਹੀਂ ਹੋਇਆ ਕਿ 92 ਐਮਐਲਏ ਕਿਸੇ ਨੂੰ ਦਿੱਤੇ ਹੋਣ। ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਨਕਾਰਦਿਆਂ ਹੋਇਆਂ ਇਹ ਆਮ ਆਦਮੀ ਪਾਰਟੀ ਨੂੰ 92 ਐਮਐਲਏ ਦਿੱਤੇ। ਪਰ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕੋਈ ਇੱਕ ਵੀ ਸਕੀਮ ਐਸੀ ਦੱਸ ਦਿਓ ਜਿਹਨੇ ਕੋਈ ਪੰਜਾਬ ਦਾ ਭਲਾ ਕੀਤਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਕੀਤਾ ਹੋਵੇ। ਇੱਕ ਵੀ। ਮੈਂ ਕਹਿੰਦਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ ਕਿ ਮੇਰੇ ਨਾਲ ਕਦੇ ਵੀ ਬਹਿਸ ਕਰਕੇ ਦੇਖ ਲੈਣ ਕਿ ਇਹਨਾਂ ਨੇ ਕਿਹੜਾ ਪੰਜਾਬ ਦੇ ਵਿੱਚ ਭਲਾ ਕੀਤਾ। ਅੱਜ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਆ, ਉਹ ਜਿਹਦੇ ਵਿੱਚ ਮੈਨੂੰ ਇਹ ਦੱਸਣ ਵੀ ਕਿਹੜਾ ਵੱਡਾ ਸਮਗਲਰ ਇਹਨਾਂ ਨੇ ਫੜਿਆ। ਕੋਈ ਇੱਕ ਵੀ ਸਕੀਮ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਦੇ ਹਿਤੈਸ਼ੀ ਬਣਨ ਦੀ ਕੋਈ ਵੀ ਸਕੀਮ ਅੱਜ ਤੱਕ ਨਹੀਂ ਚਲਾਈ।